ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਹੋਪ ਸੋ ਤੁਸੀਂ ਠੀਕ ਹੋਵੋਗੇ। ਸੋ ਤੁਹਾਡੇ ਇੰਡੀਆ ਕਿੰਨੀ ਕੁ ਠੰਡ ਹੈ? ਸਾਡੇ ਤੇ ਇੱਥੇ ਬਹੁਤ ਠੰਡ ਪੈ ਰਹੀ ਹੈ। ਇਸ ਵਾਰੀ ਸਾਡੇ ਤੇ ਸਨੋ ਨਹੀਂ ਆਈ, ਪਰ ਵੈਦਰ ਬਹੁਤ ਸੋਹਣਾ, ਧੁੱਪ ਨਿਕਲਦੀ ਹੈ, ਪਰ ਨਾ ਨੇ ਠੰਡ ਬਹੁਤ ਹੈ। ਹੁਣ ਟੈਂਪਰੇਚਰ ਨਾ ਮਾਈਨਸ ਨੈਕਸਟ ਉਹਦੇ ਵਿੱਚ ਮਾਈਨਸ ਚਲਾ ਜਾਣਾ। ਸੋ ਹੁਣ ਨਾ ਆਪਾਂ ਮੈਂ ਅੱਜ ਮੈਂ ਅੱਜ ਨਾ ਅਚਾਰ ਬਣਾਉਂਦੀ ਸੀ ਗਾਜਰ ਤੇ ਅਦਰਕ ਤੇ ਮਿਰਚਾਂ ਦਾ। ਸੋ ਮੈਂ ਗਈ ਸੀ ਪੰਜਾਬੀ ਦੁਕਾਨ ਤੇ ਤੇ ਉੱਥੇ ਆ ਰੈੱਡ ਇੰਡੀਆ ਵਾਲੀਆਂ ਨਾ ਗਾਜਰਾਂ ਆਈਆਂ ਹੋਈਆਂ ਸੀਗੀਆਂ। ਸੋ ਮੈਂ ਉਹ ਲੈ ਕੇ ਆਈ ਸੀਗੀ। ਤੇ ਹੁਣ ਨਾ ਮੈਂ ਇਹਨਾਂ ਨੂੰ ਸਵੇਰੇ ਹੀ ਨਾ ਚੰਗੀ ਤਰ੍ਹਾਂ ਧੋ ਕੇ, ਛਿੱਲ ਕੇ ਤੇ ਐਵੇਂ ਕੱਟ ਕੇ ਤੇ ਪੇਪਰ ਟਾਵਲ ਤੇ ਰੱਖ ਦਿੱਤਾ ਸੀ ਤਾਂ ਕਿ ਇਹਨਾਂ ਦਾ ਜਿਹੜਾ ਐਕਸੈਸ ਪਾਣੀ ਹੈ ਨਾ ਉਹ ਸੁੱਕ ਜਾਏ। ਸੋ ਹੁਣ ਆਪਾਂ ਬਣਾਉਣੇ ਆ ਅਚਾਰ। ਤੇ ਅਚਾਰ ਬਣਾਉਣ ਲਈ ਨਾ ਮੈਂ ਲਿਆ ਮੈਂ ਲਿਆ ਲੂਣ, ਮਿਰਚ, ਹਲਦੀ ਤੇ ਆਪਣੀ ਰਾਈ। ਜੇ ਤੁਹਾਡੇ ਕੋਲ ਰਾਈ ਨਹੀਂ ਹੈਗੀ, ਤੁਸੀਂ ਸਰ੍ਹੋਂ ਵੀ ਲੈ ਸਕਦੇ ਹੋ, ਤੇ ਉਹਨੂੰ ਮੈਂ ਥੋੜ੍ਹਾ ਜਿਹਾ ਐਵੇਂ ਐਵੇਂ ਨਾ ਪੀਸ ਲਿਓ। ਤੇ ਨਾਲ ਲਿਆ ਮੈਂ ਹਿੰਗ ਤੇ ਨਾਲ ਹੀ ਲਿਆ ਮੈਂ ਵਿਨੇਗਰ। ਤੇ ਹੁਣ ਨਾ ਆਪਾਂ ਆਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਸੋ ਹੁਣ ਨਾ ਆਪਾਂ ਸਾਰੀਆਂ ਚੀਜ਼ਾਂ ਇੱਕ ਪਰਾਤ ਵਿੱਚ ਪਾ ਲਈਆਂ ਨੇ। ਤੁਸੀਂ ਕਿਸੇ ਵੀ ਚੀਜ਼ 'ਚ ਪਾ ਸਕਦੇ ਹੋ, ਵੀ ਖੁੱਲ੍ਹੇ ਭਾਂਡੇ 'ਚ ਪਾਉਣੀਆਂ ਨੇ ਜੀ, ਵੀ ਜਦੋਂ ਆਪਾਂ ਮਿਕਸ ਕਰੀਏ ਨਾ ਫਿਰ ਔਖਾ ਨਾ ਹੋਵੇ। ਤੇ ਹੁਣ ਨਾਲ ਹੀ ਪਾ ਲੈਣੇ ਨੇ ਆਪਾਂ ਆਹ ਵਾਲੇ ਸਾਰੇ ਮਸਾਲੇ। ਜਿਵੇਂ ਨਾ ਕਈ ਕਈ ਮਤਲਬ ਸਾ ਜਣੇ ਨਾ ਮਤਲਬ ਅਚਾਰ ਬਣਾਉਂਦੇ ਤੜਕਾ ਲਾ ਕੇ ਜਿਵੇਂ ਪ੍ਰੋਪਰ ਉਹਨੂੰ, ਮੈਨੂੰ ਉਹ ਵਾਲਾ ਅਚਾਰ ਇੰਨਾ ਵਧੀਆ ਨਹੀਂ ਲੱਗਦਾ ਹੈਗਾ ਕਿਉਂਕਿ ਉਹ ਨਾ ਜ਼ਿਆਦਾ ਗਲ ਜਾਂਦਾ ਅਤੇ ਮੈਨੂੰ ਨਾ ਥੋੜ੍ਹਾ ਕਰੰਚ ਵਾਲਾ ਅਚਾਰ ਜ਼ਿਆਦਾ ਵਧੀਆ ਲੱਗਦਾ। ਸੋ ਮੈਂ ਹਮੇਸ਼ਾ ਐਵੇਂ ਹੀ ਪਾਉਂਦੀ ਹਾਂ ਅਤੇ ਮੈਂ ਪਾਉਂਦੀ ਵੀ ਥੋੜ੍ਹਾ ਜਿਹਾ ਹੀ ਹਾਂ, ਮੈਂ ਜ਼ਿਆਦਾ ਨਹੀਂ ਪਾਉਂਦੀ ਹੈਗੀ, ਕਿਉਂਕਿ ਜਦੋਂ ਜ਼ਿਆਦਾ ਪਾਉਂਦੇ ਹਾਂ ਨਾ ਫਿਰ ਚੀਜ਼ ਥੋੜ੍ਹੇ ਟਾਈਮ ਬਾਅਦ ਆਪਣਾ ਫਲੇਵਰ ਜਿਹਾ ਖਤਮ ਕਰ ਦਿੰਦੀ ਹੈ ਅਤੇ ਉਹ ਵਧੀਆ ਨਹੀਂ ਲੱਗਦਾ। ਸੋ ਨਾ ਮੈਨੂੰ ਐਵੇਂ ਹੀ ਵਧੀਆ ਲੱਗਦਾ ਇਹ ਅਚਾਰ, ਅਤੇ ਮੈਂ ਹਮੇਸ਼ਾ ਸਰਦੀਆਂ 'ਚ ਐਵੇਂ ਹੀ ਅਚਾਰ ਬਣਾਉਂਦੀ ਹਾਂ ਅਤੇ ਬਣਾਉਂਦੀ ਵੀ ਥੋੜ੍ਹਾ ਜਿਹਾ ਹਾਂ। ਸੋ ਹੁਣ ਆਪਾਂ ਨਾ ਸਾਰੇ ਮਸਾਲੇ ਪਾ ਦਿੱਤੇ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਇਹਨਾਂ ਦਾ ਥੋੜ੍ਹਾ ਬਹੁਤਾ ਮੋਇਸਚਰ ਇਹਨਾਂ ਦੇ ਕੋਈ ਮਸਾਲੇ ਹੁੰਦੇ ਤੇ ਐਨ ਜਮ੍ਹਾਂ ਕੋਟ ਹੋ ਜਾਣ ਅਤੇ ਬੜਾ ਵਧੀਆ ਬਣਦਾ ਇਹ, ਖਾਣ ਵਿੱਚ ਬਹੁਤ ਵਧੀਆ ਲੱਗਦਾ। ਜਦੋਂ ਜਿਵੇਂ ਤੁਸੀਂ ਨਾ ਕਈ ਵਾਰੀ ਮਾਰਕੀਟ ਜਾਂਦੇ ਹੋ ਅਤੇ ਛੋਲੇ ਭਟੂਰੇ ਦੇ ਨਾਲ ਉਹ ਅਚਾਰ ਦਿੰਦੇ ਨੇ, ਉਹ ਇਹ ਸੇਮ ਉਹੀ ਅਚਾਰ ਹੈ ਇੰਸਟੈਂਟ ਵਾਲਾ। ਤੁਸੀਂ ਇਹਨੂੰ ਬਣਾਓ ਅਤੇ ਟਰਾਈ ਜ਼ਰੂਰ ਕਰੋ। ਸੋ ਹੁਣ ਆਪਾਂ ਸਾਰਾ ਕੁਝ ਮਿਕਸ ਕਰ ਲਿਆ ਅਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਨਾ ਪਾ ਦਾਂਗੇ ਵਿਨੇਗਰ। ਸੋ ਹੁਣ ਇੱਥੇ ਨਾ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਵਿਨੇਗਰ। ਵਿਨੇਗਰ ਮੈਂ ਤਾਂ ਪਾਇਆ ਕਿ ਤਾਂ ਕਿ ਚੰਗੀ ਤਰ੍ਹਾਂ ਨਾ ਇੱਕ ਤਾਂ ਇਹਦੇ ਵਿੱਚ ਮਸਾਲੇ ਐਨ ਜਮ੍ਹਾਂ ਰਚ ਜਾਣ ਅਤੇ ਇੱਕ ਵੀ ਮਤਲਬ ਜਿਹੜੀ ਅਚਾਰ ਵਿੱਚੋਂ ਖਟਾਸ ਹੁੰਦੀ ਹੈ ਉਹ ਆ ਜਾਵੇ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਕਿ ਸਾਰੇ ਮਸਾਲੇ ਨਾ ਇਨ ਕੋਟ ਹੋ ਜਾਣ ਗਾਜਰਾਂ ਦੇ ਉੱਤੇ। ਅਤੇ ਮੈਂ ਮਸਾਲੇ ਜਿਹੜੇ ਪਾਏ ਨੇ ਉਹ ਆਪਦੇ ਕੁਆਂਟਿਟੀ ਦੇ ਹਿਸਾਬ ਨਾਲ ਪਾਏ ਨੇ, ਤੁਸੀਂ ਆਪਦੀ ਕੁਆਂਟਿਟੀ ਦੇ ਹਿਸਾਬ ਨਾਲ ਪਾ ਲਿਓ। ਤੁਸੀਂ ਜਿੰਨਾ ਲਾਈਕ ਕਰਨੇ ਹੋ, ਜਿਵੇਂ ਲਾਈਕ ਕਰਨੇ ਹੋ, ਤੁਸੀਂ ਉਵੇਂ ਉਸ ਹਿਸਾਬ ਨਾਲ ਬਣਾ ਸਕਦੇ ਹੋ। ਸੋ ਮਤਲਬ ਕਿ ਇਹ ਅਚਾਰ ਨੂੰ ਬਣਨ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਤੁਸੀਂ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇਹਨੂੰ ਕੰਜ਼ਿਊਮ ਕਰ ਸਕਦੇ ਹੋ ਤੇ ਬੜਾ ਵਧੀਆ ਲੱਗਦਾ ਹੈ। ਕਿਸੇ ਵੀ ਚੀਜ਼ ਨਾਲ ਖਾਓ, ਐਨ ਕਰੰਚੀ ਕਰੰਚੀ ਅਚਾਰ। ਤੇ ਜਦੋਂ ਇਹ ਇਹਦਾ ਐਂਡ the part ਰਹਿ ਜਾਂਦਾ ਹੈ ਨਾ, ਉਹ ਤਾਂ ਹੋਰ ਵੀ ਵਧੀਆ ਲੱਗਦਾ, ਕਿਉਂਕਿ ਐਨ ਵਿਨੇਗਰ ਵਿੱਚ ਨਾ ਐਨ ਜਮਾ ਕੋ ਮਤਲਬ ਰਚ ਜਾਂਦਾ, ਉਹਦਾ ਫਲੇਵਰ ਬਹੁਤ ਵਧੀਆ ਆਉਣ ਲੱਗ ਜਾਂਦਾ। ਸੋ ਹੁਣ ਨਾ ਮੇਰੇ ਕੋਲ ਥੋੜਾ ਜਿਹਾ ਔਲੇ ਦਾ ਅਚਾਰ ਵੀ ਪਿਆ ਸੀਗਾ, ਸੋ ਹੁਣ ਉਹ ਵੀ ਮੈਂ ਮਿਕਸ ਕਰ ਦਿੰਦੀ ਹਾਂ ਇਹਦੇ ਵਿੱਚ। ਆ ਦੇਖੋ, ਤੇ ਥੋੜਾ ਜਿਹਾ ਹੀ ਸੀਗਾ, ਸੋ ਮੈਨੂੰ ਇਹ ਸੀਗਾ ਕਿ ਉਹ ਵੀ ਖਾਦੇ ਜਾਣਗੇ ਔਲੇ ਵੀ। ਸੋ ਹੁਣ ਮੈਂ ਕਰ ਦਿੱਤਾ ਸਾਰਾ ਕੁਝ ਮਿਕਸ। ਸੋ ਤੁਸੀਂ ਹੁਣ ਇੱਕ ਕੰਮ ਕਰ ਸਕਦੇ ਹੋ, ਜਾਂ ਤਾਂ ਇਹਨੂੰ ਰਾਈਟ ਵੇ ਹੀ ਕਿਸੇ ਭਾਂਡੇ 'ਚ ਪਾ ਸਕਦੇ ਹੋ, ਜਾਂ ਇਹਨੂੰ ਐਵੇਂ ਰਾਤ ਨੂੰ ਐਵੇਂ ਹੀ ਛੱਡ ਦਿਓ ਤਾਂ ਕਿ ਨਾ ਇਹ ਚੰਗੀ ਤਰ੍ਹਾਂ ਸਾਰੇ ਫਲੇਵਰ ਆਪਦੇ ਵਿੱਚ ਅਬਜ਼ੌਰਬ ਕਰ ਲੇ, ਤੇ ਫਿਰ ਸਵੇਰੇ ਤੁਸੀਂ ਕਿਸੇ ਵੀ ਜਿਹੜੇ ਵੀ ਭਾਂਡੇ 'ਚ, ਕੱਚ ਦੇ 'ਚ ਜਾਂ ਕਿਸੇ ਵਿੱਚ ਵੀ ਪਾਉਣਾ ਹੈ ਨਾ, ਤੇ ਜਾਰ ਵਿੱਚ ਉਹਦੇ 'ਚ ਪਾ ਸਕਦੇ ਹੋ। ਸੋ ਆਪਣਾ ਅਚਾਰ ਹੋ ਗਿਆ ਰੈਡੀ। ਸੋ ਦੇਖੋ ਕਿੰਨਾ। ਸੋ ਹੁਣ ਦੇਖੋ, ਮੈਂ ਨਾ ਇਹਦੇ ਵਿੱਚ ਨਮਕ ਤੇ ਥੋੜਾ ਜਿਹਾ ਵਿਨੇਗਰ ਹੋਰ ਪਾਇਆ, ਤੇ ਹੁਣ ਨਾ ਮੈਂ ਇਹਨੂੰ ਐਵੇਂ ਹੀ ਰੱਖ ਦੂੰਗੀ, ਇਹ ਨਾ ਢੱਕ ਕੇ ਸਾਰੀ ਰਾਤ ਐਵੇਂ ਹੀ ਪਿਆ ਰਹੂਗਾ ਤੇ ਸਵੇਰੇ ਉੱਠ ਕੇ ਇਹਨੂੰ ਮੈਂ ਜਾਰ 'ਚ ਪਾ ਲੂੰਗੀ। ਤੇ ਉਹਦੇ ਨਾਲ ਇੱਕ ਤਾਂ ਇਹ ਹੋਊਗਾ ਕਿ ਇਹਨੂੰ ਆਰਾਮ ਰੈਸਟ ਮਿਲ ਜੂਗਾ, ਸਾਰੇ ਮਸਾਲੇ ਤੇ ਵਿਨੇਗਰ ਇਹਦੇ ਵਿੱਚ ਰਲ ਜਾਊਗਾ, ਤੇ ਦੂਜਾ ਮਤਲਬ ਜਿੰਨਾ ਇਹਨੇ ਮਤਲਬ ਹੋਰ ਸ਼ਰਿੰਕ ਹੋਣਾ ਹੋਏਗਾ ਨਾ, ਇਹ ਰਾਤ ਵਿੱਚ ਹੀ ਹੋ ਜਾਊਗਾ। ਤੇ ਫਿਰ ਦੇਖੋ, ਮੇਰਾ ਨਾ ਅਚਾਰ ਰਾਤ ਨੂੰ ਐਵੇਂ ਪਰਾਤ ਵਿੱਚ ਹੀ ਪਿਆ ਹੋਇਆ ਸੀਗਾ ਤੇ ਹੁਣ ਇਹ ਨਾ ਐਨ ਬਿਲਕੁਲ ਰਚ ਗਿਆ, ਇਹਦੇ ਵਿੱਚ ਸਾਰੇ ਮਸਾਲੇ ਤੇ ਵਿਨੇਗਰ ਦਾ ਫਲੇਵਰ ਆ ਗਿਆ। ਤੇ ਹੁਣ ਆਪਾਂ ਐਵੇਂ ਦਾ ਇੱਕ ਕੰਟੇਨਰ ਲਵਾਂਗੇ। ਮੇਕ ਸ਼ੋਰ ਕਰਿਓ ਕਿ ਇਹ ਬਿਲਕੁਲ ਕਲੀਨ ਤੇ ਸੁੱਕਾ ਹੋਇਆ ਹੋਵੇ। ਤੇ ਹੁਣ ਆਪਾਂ ਜਿਹੜਾ ਅਚਾਰ ਹੈ ਆ ਇਹਦੇ ਵਿੱਚ ਪਾ ਦਾਂਗੇ। ਤੇ ਜਦੋਂ ਵੀ, ਇੱਕ ਹੋਰ ਹੈ, ਜਦੋਂ ਵੀ ਤੁਸੀਂ ਕੋਈ ਵੀ ਅਚਾਰ ਕੱਟਨੇ ਹੋ ਨਾ, ਕਦੀ ਵੀ ਉਹਦੇ ਵਿੱਚ ਗੱਲਾ ਗਿੱਲਾ ਚਮਚ ਨਾ ਮਾਰਿਆ ਕਰੋ, ਹਮੇਸ਼ਾ ਸੁੱਕਾ ਚਮਚ ਮਾਰਿਆ ਕਰੋ ਤਾਂ ਕਿ ਤੁਹਾਡਾ ਅਚਾਰ ਖਰਾਬ ਨਾ ਹੋਵੇ। ਸੋ ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡਾ ਕਿਵੇਂ ਦਾ ਬਣਿਆ। ਸੋ ਆਪਾਂ ਮਿਲਦੇ ਹਾਂ ਹੁਣ ਨੈਕਸਟ ਵੀਡੀਓ 'ਚ।